ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਖੇਤਾਂ ਕੰਨੀ ਪਹੁੰਚੇ ਵੇ ਆ। ਬੱਦਲ ਰਿਹਾ ਜੀ ਪੂਰਾ ਗਰਜ, ਮੀਂਹ ਦੀ ਤਿਆਰੀ ਹੋ ਗਈ। ਚਲੋ ਦੱਸਿਆ ਵੀ ਤਾਂ ਇਹ ਦਿਨਾਂ ਦਾ, ਤੇ ਬਾਕੀ ਦੇਖਦੇ ਆ ਜੀ, ਬਾਕੀ ਤੁਹਾਨੂੰ ਦਿਖਾਉਂਦੇ ਆ। ਕੰਮ ਚੱਲ ਰਿਹਾ ਇੱਧਰ, ਕਾਲੇ ਬਾਈ ਵੀ ਮਸ਼ੀਨ ਲੈ ਕੇ ਪਹੁੰਚ ਗਿਆ। ਬੱਦਲ ਪੂਰਾ ਜ਼ੋਰ ਤੇ ਚੱਲ ਰਿਹਾ ਜੀ, ਕਿਉਂਕਿ ਇੱਕੋ ਲਖਤ ਬਣ ਗਿਆ। ਤੇ ਚਲੋ ਇਹ ਕੁਦਰਤੀ ਰੰਗ ਹੈ ਜੀ, ਕੋਈ ਪਤਾ ਨਹੀਂ ਹੁੰਦਾ ਵੀ ਥੋੜ੍ਹੀ ਜਿਹੀ ਬਦਲੀ ਵੀ ਇਹਨਾਂ ਦਿਨਾਂ 'ਚ ਆ ਕੇ ਬੜਾ ਰੂਪ ਧਾਰ ਲੈਂਦੀ ਹੈ। ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ ਤੁਹਾਨੂੰ ਪਿਛਲੇ ਕੈਮਰੇ ਨਾਲੇ ਦਿਖਾਉਂਦਾ ਜੀ ਕਿੱਕਣਾ ਚੱਲ ਰਿਹਾ ਕੰਮ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਮੀਂਹ ਹੋ ਗਿਆ ਸ਼ੁਰੂ ਪੂਰਾ, ਇੱਕੋ ਲਖਤ ਬੱਦਲ ਆਇਆ ਤੇ ਜਿਹਦੇ ਨਾਲ ਦੀ ਨਾਲ ਕੰਮ ਸ਼ੁਰੂ ਹੋ ਗਿਆ, ਰੁਕ ਗਿਆ ਜੀ ਕੰਮ ਸਮਝ ਲਓ। ਉਹ ਦੇਖੋ ਬਾਈ, ਸਾਹਮਣੇ ਕੰਬਾਈਨ ਵੀ ਚੱਲਦੀ ਹੈ ਕਾਲੇ ਬਾਈ ਦੇ, ਤੇ ਇੱਧਰ ਤੂੜੀ ਵਾਲੀ ਮਸ਼ੀਨ ਵੀ ਚੱਲਦੀ ਸੀ, ਉਹ ਵੀ ਬੰਦ ਹੋ ਗਈ। ਇੱਕੋ ਲਖਤ ਮੀਂਹ ਆ ਜਿਹੜਾ ਪੂਰਾ ਤੇਜ਼ ਹੋ ਗਿਆ ਜੀ। ਆ ਮਸ਼ੀਨ ਵਾਲੇ ਨੇ ਬਾਈ ਧੂੜਾਂ ਪੱਟੀਆਂ ਪਈਆਂ, ਡਰਾਈਵਰ ਨੇ ਪੂਰੀ ਤੇਜ਼ੀ ਚੱਲਦਾ, ਨਾਲ ਦੀ ਨਾਲ ਹਵਾ। ਬੱਦਲ ਦੇਖ ਲਓ ਤੁਸੀਂ ਕਿਹੜੇ ਹਿਸਾਬ ਨਾਲ ਚੱਲ ਰਿਹਾ। ਆਹ ਦੇਖੋ ਕਿੰਨੀ ਬਾਈ ਦਰਖਤ, ਉਹ ਦੇਖੋ ਟੇਢੇ ਹੋਏ ਪਏ। ਆਹ ਲੈ ਪੱਖੇ ਦੀ ਬਣਾਤੀ ਬਾਈ ਰੇਲ। ਆਹ ਦੇਖੋ ਉਹ ਚੱਲ ਰਹੀ ਹੈ ਬਾਈ ਮਸ਼ੀਨ। ਲੈ ਬਾਈ, ਤੂੜੀ ਵਾਲੀ ਮਸ਼ੀਨ ਵੀ ਹੋ ਗਈ ਬੰਦ, ਕੰਮ ਚੱਲਦੇ ਚੱਲਦੇ ਪਿੱਛੇ। ਮੀਂਹ ਜਿਹੜਾ ਤੇਜ਼ ਚੱਲ ਰਿਹਾ, ਉਹ ਦੇਖੋ ਤੁਹਾਨੂੰ ਪਤਾ ਲੱਗ ਜਾਣਾ ਮੀਂਹ ਪੈਂਦੇ ਦਾ। ਉਹ ਚਲਾਤੀ ਬਾਈ ਦੁਬਾਰਾ ਫੇਰ, ਜੌਂਡੀਅਰ ਆ ਕਹਿੰਦੇ, ਦਬਦਾ ਨਹੀਂ। ਆ ਲਓ, ਆਹ ਦੇਖੋ। ਚਲੋ ਬਾਕੀ ਬਾਈ ਕੁਦਰਤ ਦੇ ਰੰਗ, ਪਤਾ ਨਹੀਂ ਵਾਹਿਗੁਰੂ ਕਿਹੜੇ ਰੰਗਾਂ 'ਚ ਰਾਜੀ। ਪੱਤੇ ਪੁੱਤੇ ਵੀ ਸਾਰੇ ਸਿੰਬਰ ਤੇ ਉਰੇ ਹਵਾ ਨੇ ਕਿਆ। ਦੇਖੋ ਪੱਖੇ ਦੀ ਬਣਾਈ ਵੀ ਰੇਲ ਬਾਈ ਹਵਾ ਨੇ ਪੂਰੀ ਦੀ ਪੂਰੀ। ਬੱਦਲ ਵੀ ਗਰਜ ਰਿਹਾ। ਲੋ ਬਾਈ, ਹੋ ਗਈ ਮਸ਼ੀਨ ਤਾਂ ਬੰਦ ਹੋ ਗਈ। ਤੇ ਉਹ ਦੇਖੋ ਉੱਪਰਲੇ ਘੇਰੇ ਪਰੇ ਬੰਦ ਕਰਨੀ ਪੈ ਗਈ, ਕਿਉਂਕਿ ਦਾਣੇ ਨੂੰ ਫਰਕ ਪੈ ਜਾਂਦਾ ਜੀ ਬੱਲਦੇ ਨੂੰ, ਸੋ ਗਿੱਲੀ ਹੋ ਜਾਂਦੀ ਹੈ, ਮਲਾਈ ਨਹੀਂ ਕਰਦੀ ਉੱਕਣਾ।
ਚਲੋ, ਉਹ ਦੂਈ ਤੂੜੀ ਵਾਲੀ ਵੀ ਖੜਾਤੀ ਬਾਈ ਜਸ਼ਨ ਨੇ ਦੇ ਕੇ ਗੇੜਾ। ਉਹ ਆ ਗਿਆ ਰਾਜੂ ਬਾਈ। ਚਲੋ ਬਾਕੀ ਮਿਲਾਉਂਦੇ ਉਹਨੇ ਉੱਧਰ ਆ ਜਾਣਾ। ਹੁਣ ਹਵਾ ਵੀ ਖੜ ਗਈ ਜੀ, ਮੀਂਹ ਵੀ ਤੇਜ਼ ਹੋ ਗਿਆ ਨਾਲ ਦੀ ਨਾਲ। ਬੱਦਲ ਆ ਬਾਈ ਬਹੁਤ ਹੋਇਆ ਵਾ ਪੂਰਾ। ਤੇ ਆ ਲਓ ਚਾਰਾਂ ਸਾਈਡ ਨੂੰ ਤੁਹਾਨੂੰ ਦਿਖਦਾ ਹੀ ਹੈ। ਤੇ ਬਾਕੀ ਬਾਈ ਕਾਲਾ ਬਾਈ ਮੈਨੂੰ ਲੱਗਦੀ ਮਸ਼ੀਨ ਦੇ ਪਿੱਛੇ, ਉਹ ਦੇਖੋ ਦੇਖ ਰਿਹਾ ਜਿਹੜਾ ਆਪਣਾ ਹੁੰਦਾ ਕੱਢ ਕੇ ਰੱਖਿਆ ਵਾ ਮਸ਼ੀਨ ਨੇ ਪਿੱਛੇ, ਜਿਹਨੂੰ ਆਪਾਂ ਕਹਿੰਦੇ ਤੇ ਜੂੰਗੜ ਜਿਹਾ। ਤੇ ਆ ਲਓ ਮਸ਼ੀਨ ਉਹ ਵੀ ਬਾਈ ਕੱਢਤੀ ਬਾਹਰ, ਚੱਲਿਆ ਨਹੀਂ ਕੰਮ, ਟਰੈਕਟਰ ਮੋੜਤਾ ਦੁਬਾਰ ਤੇ। ਇੱਕੋ ਟਰਾਲੀ ਬਣੀ ਹੈ। ਇੱਧਰ ਨੂੰ ਬਾਈ ਚਾਨਣਾ ਹੋ ਗਿਆ ਦੇਖੋ, ਪਰ ਮੀਂਹ ਤਾਂ ਪੈ ਰਿਹਾ। ਇੱਧਰ ਨੂੰ ਚਾਨਣਾ ਤੇ ਇੱਧਰ ਨੂੰ ਬੱਦਲ। ਆਹ ਦੇਖੋ, ਚਲੋ ਮੀਂਹ ਦੁਬਾਰਾ ਵਧਿਆ ਵਾ। ਲੱਗ ਗਿਆ ਪਾਣੀ ਜਿਹਾ ਚੋਣ ਬਾਈ ਉੱਪਰ ਤੇ। ਸਾਰੇ ਕੰਮ ਹੋ ਗਏ ਠੱਪ ਇੱਕੋ ਲਖਤ। ਲੈ ਬਾਈ ਮੀਂਹ ਗਿਆ ਵੱਧ, ਬੂਟਿਆਂ ਪਰ ਤੇ ਵੀ ਲੱਗ ਗਿਆ ਚੋਣਾ। ਦੇਖੋ ਵਿੱਚ ਨੂੰ ਤੁਹਾਨੂੰ ਦਿਖ ਜਾਣਾ ਗਿਰਦਾ। ਤੇ ਇਹੀਆਂ ਜਿਹੀਆਂ ਭਰੀਆਂ ਦਾ ਔਖਾ ਹੋ ਜਾਂਦਾ ਹੈ। ਚਲੋ ਜਿੱਕਣਾ ਬਾਈ ਆਹ ਲਾਂਗਾ ਪਿਆ, ਇਹਦਾ ਸਰ ਜਾਣਾ, ਇਹ ਤਾਂ ਚਲੋ ਧੁੱਪ ਨਿਕਲੀ ਸੁੱਕ ਗਈ। ਤੇ ਜਿਹਦਾ ਜ਼ਿਆਦਾਤਰ ਸਮਝ ਲਓ ਵੀ ਆਹ ਭਰੀਆਂ ਬੰਨੀਆਂ ਵੀਆਂ, ਉਹ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਹੁਣ ਆਹ ਦੇਖੋ ਉੱਪਰ ਬੂਟਿਆਂ ਨੇ ਕਿੰਨੀ, ਮੀਂਹ ਹਟ ਜਾਣਾ 15-20 ਮਿੰਟ, ਬੂਟਿਆਂ ਨੇ ਉੱਪਰ ਤੇ ਇੱਕਣਾ ਹੀ ਚੋਈ ਜਾਣਾ ਜੀ। ਪੱਤੇ ਜਿਹੜੇ ਖਾਸਾ ਮੀਂਹ ਸਾਂਭ ਲੈਂਦੇ ਆ। ਹੁਣ ਤਾਂ ਇਹ ਭਿੱਜਣ ਵਾਲਾ ਕੰਮ ਹੋਇਆ ਵਾ ਉਰੇ। ਆਹ ਦੇਖੋ ਖੜ ਗਿਆ ਬਾਈ ਸਾਰਾ ਹੀ ਕੰਮ। ਉਹ ਬਾਈ ਰਾਹੀਂ ਵੀ ਉੱਥੇ ਕੰਬਾਈਨ ਅੰਬ ਕੋਲ ਲਾ ਕੇ ਖੜ ਗਿਆ ਦੇਖੋ। ਲੋ ਬਾਕੀ ਬਾਈ ਰਾਜੂ ਬਾਈ ਵੀ ਆ ਰਿਹਾ ਟਰਾਲੀ ਲੈ ਕੇ, ਤੇ ਉਹ ਮਸ਼ੀਨ ਵੀ ਚੱਲ ਪਈ ਘਰ ਨੂੰ, ਉਹ ਦੇਖੋ, ਕਿਉਂਕਿ ਮੀਂਹ ਨਾਲ ਫਰਕ ਪੈ ਗਿਆ ਜੀ ਲਾਂਘੇ ਨੂੰ। ਤੇ ਆਹ ਦੇਖੋ ਤੁਹਾਨੂੰ ਦਿਖਾਉਂਦਾ, ਆਹ ਲਓ, ਆਹ ਫੂਸਾ ਗਿੱਲਾ ਹੋ ਗਿਆ ਜੀ ਪੂਰਾ, ਨਹੀਂ ਸੁੱਕਾ। ਹੁਣ ਹੇਠ ਤੇ ਮੈਂ ਦਿਖਾਉਂਦਾ ਜੇ ਤੁਹਾਨੂੰ ਘੁੰਮ ਕੇ ਸੁੱਕਾ ਦੇ ਜਿਵੇਂ ਆਹ ਸੁੱਕਾ ਦੇਖੋ ਬਾਈ, ਇਹ ਆਹ ਗਿੱਲਾ, ਇੰਨਾ ਫਰਕ ਪੈ ਗਿਆ ਬਾਈ। ਆਹ ਲਓ ਮੀਂਹ ਖੇਤ ਦੇ ਵਿੱਚ ਤੁਹਾਨੂੰ ਦਿਖਦਾ ਗਿਰਦਾ, ਪੂਰੀ ਮੋਟੀ ਮੋਟੀ ਕਣੀ। ਆਹ ਦੇਖੋ ਲੋ ਬਾਈ, ਮੀਂਹ ਨਹੀਂ ਹਟਿਆ ਤੇ ਇੱਧਰ ਟਰੈਕਟਰ ਪਤਾ ਨਹੀਂ ਕਿੱਧਰ ਗਾਇਬ ਕਰਿਆ। ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਧਰ ਕਰਿਆ ਟਰੈਕਟਰ ਗਾਇਬ?
ਟਰੈਕਟਰ ਟੀਨਾਂ ਜਿਹੜੀਆਂ ਪਾਈਆਂ ਨਵੀਆਂ।
ਅੱਛਾ, ਠੀਕ ਹੈ।
ਜੋੜਿਆ ਜਿਹੜਾ ਉਹਦੇ ਥੱਲੇ। ਹੁਣ ਉਹ ਤੋਂ ਉਤਾਰਨੀ ਸੀ ਨਾ ਆਪਾਂ ਨੇ ਥੱਲੇ।
ਹੂੰ
ਬਈਏ ਜੱਗੇ ਦੇ ਪੀਂਦੇ ਚਾਹ ਹਲੇ।
ਹੂੰ
ਜਸ਼ਨ ਕਹਿੰਦਾ ਛੇਤੀ ਆ ਜਾ, ਮੈਂ ਭੱਜ ਕੇ ਆਇਆ, ਕਹਿੰਦਾ ਆ ਬਣਾ ਦੇਵਾਂ, ਬਣੀ ਤਾਂ ਹੈ ਨਹੀਂ, ਚਲੋ ਖੜ ਗਿਆ ਕੰਮ, ਮੀਂਹ ਪੈ ਗਿਆ ਜ਼ਿਆਦਾ।
ਹੂੰ।
ਹੁਣ ਮਹਾ ਇੱਥੇ ਤਾਰਨ ਲੱਗਿਆ ਨੇ ਭਈਆਂ ਨੇ ਭਿਉਣੀ ਹੋਵੇ, ਹੁਣ ਤਾਂ ਕੱਲ ਬਚਲੀ ਕੰਮ।
ਅੱਛਾ, ਇੱਕ ਹੋਰ ਦੇਖ ਲੈ, ਮੀਂਹ ਵੀ ਪੈ ਰਿਹਾ, ਸਵੇਰ ਦਾ ਸੂਰਜ ਨਹੀਂ ਦਿਖਿਆ ਤੇ ਹੁਣ ਬੱਦਲ ਦੇ ਵਿੱਚ ਨੂੰ ਸੂਰਜ ਵੀ ਨਿਕਲਿਆ।
ਹੁਣ ਸੂਰਜ ਵੀ ਨਿਕਲਿਆ। ਅੱਛਾ ਹੋਰ ਹੈ, ਜੇ ਹੁਣ ਵੀ ਘੰਟਾ ਹਲੇ ਟਾਈਮ ਹੈਗਾ, 4 ਵਜੇ ਆ, ਹੁਣ ਵੀ ਘੰਟਾ ਸੂਰਜ ਦੇ ਦੇਵੇ ਨਾ, ਮਸ਼ੀਨਾਂ ਚੱਲਦੀਆਂ ਹੋ ਜਾਊਗੀਆਂ ਤੂੜੀ ਆਹ ਕਣਕ ਵਾਲੀਆਂ ਦਾ, ਸਮਝਿਆ?
ਹੂੰ ਹੂੰ ਹੂੰ।
ਇਹਦਾ ਬੱਲਾਂ ਨੂੰ ਹਵਾ ਲੱਗ ਕੇ ਇੰਨੇ 'ਚ ਬਣ ਜਾਣੀਆਂ।
ਚਲੋ ਹੁਣ ਤਾਂ ਬਾਈ ਕੰਮ ਖੜ ਗਿਆ, ਉਹ ਮਸ਼ੀਨ ਵੀ ਖੜ ਗਈ।
ਮਸ਼ੀਨ ਖੜ ਗਈ, ਮੀਂਹ ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ।
ਹੂੰ
ਮਸ਼ੀਨ ਇੱਕ ਉੱਪਰ ਦਾਣੇ ਵਾਲਾ ਵੀ ਖਾਲੀ, ਉਹਦੀ ਵੀ ਪਈ ਜਾਂਦਾ, ਫਿਰ ਟਰਾਲੇ ਵੀ ਕਿੰਨੀ ਕੁ ਅਗਲਾ ਤਰਪਾਲ ਪਾਈ ਜਾਊਗਾ।
ਹੂੰ। ਸਹੀ ਗੱਲ ਆ।
ਹੁਣ ਅੰਬ ਦੇ ਥੱਲੇ ਨੂੰ ਰੱਖ ਲਾ, ਮੀਂਹ ਹਟ ਗਿਆ, ਘਟ ਗਿਆ ਨਾ, ਧੁੱਪਾਂ ਵੀ ਨਿਕਲੀ, ਮੌਸਮ ਸਾਫ਼ ਹੋ ਜਾਣਾ, ਪਰ ਇੱਧਰ ਨੂੰ ਬੱਦਲ ਹੈਗਾ ਬਹੁਤ।
ਆਹ ਦੇਖ ਬਾਈ ਬੱਦਲ ਘੁੰਮਵਾ, ਪੂਰਾ ਬੱਦਲ ਆ।
ਹਾਂ, ਬਹੁਤ ਬੱਦਲ ਆ।
ਜਾਣੀ ਤੇਰੇ ਇੱਕ ਟਰਾਲੀ ਬਣ ਗਈ ਸੀ ਤੂੜੀ ਦੀ।
ਇੱਕ ਬਣ ਗਈ, ਇੱਕ ਰਹਿ ਗਈ।
ਚਲੋ
ਚੱਲ ਕੋਈ ਨਹੀਂ, ਕੱਲ੍ਹ ਬਸਾਈ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਹੁਣ ਬਣੂਗੀ ਉਹ।
ਚੱਲ ਬਾਈ, ਇਹ ਚੀਜ਼ਾਂ ਦਾ ਸਰ ਜਾਂਦਾ। ਜੇਕਰ ਹੁਣ ਜਿਹਦੇ ਭਰੀਆਂ ਬੰਨੀਆਂ ਪਈਆਂ ਨੇ ਉਹਦਾ ਔਖਾ ਹੈ।
ਔਖਾ ਭਰੀਆਂ ਦਾ, ਭਰੀਆਂ ਦਾ ਔਖਾ।
ਹੈਂ।
ਇੱਕ ਫਿਰ ਬੂਟਿਆਂ ਵਿੱਚ ਧੁੱਪ ਨਹੀਂ ਲੱਗਦੀ ਹੈਗੀ, ਇਹ ਲਾਣ ਸੁੱਕਣ 'ਚ ਨਹੀਂ ਆਉਂਦਾ ਹੈਗਾ।
ਹਾਂ ਹਾਂ,
ਚਲੋ ਸਾਡਾ ਤਾਂ ਕੰਮ ਥੋੜ੍ਹਾ ਹੈ, ਇਹਦਾ ਬਾਹਰ ਕੱਢ ਕੇ ਫੋਲ ਲੂੰਗਾ।
ਠੀਕ ਨੇ। ਹੁਣ ਆਹ ਆ ਫੂਸਾ, ਇਹ ਤਾਂ ਜਦ ਧੁੱਪ ਨਿਕਲਣੀ ਆਪੇ ਸੁੱਕ ਜਾਣਾ।
ਹਾਂ, ਸੁੱਕ ਜਾਣਾ ਇਹਦਾ।
ਜੱਗੇ ਦੇ ਅੱਜ ਤੂੜੀ ਬਣਾਈ ਆ।
ਜੱਗੇ ਨੇ ਤਾਂ ਖੇਲ ਖਰਾਬ ਕਰੀ ਸਾਰੀ।
ਹਾਂ
ਮੇਰੇ ਜਿੱਦਣ ਉੱਥੇ ਵੜਦਾ ਨਾ ਚੋਈ, ਉਦੋਂ ਜੈਸੇ ਨੂੰ ਕਹਿਤਾ ਸੀ ਪਰਸੋਂ ਨੂੰ, ਕਹਿੰਦਾ ਮਾਸੜ ਤੇਰੀ ਤੂੜੀ ਬਣਾਉਣੀ।
ਹੂੰ
ਮੈਂ ਕਿਹਾ ਚੱਲ ਪਰਸੋਂ ਨੂੰ ਬਣਾ ਦੀ।
ਹੂੰ
ਜਾਂ ਪਰਸੋਂ ਆਈ, ਕਹਿੰਦੇ ਵੀ ਅੱਜ ਅਸੀਂ ਸਮਰਾਲੇ ਵਾਲੇ ਤੇ ਬਣਾਇਆ ਹੀ ਹੈ, ਵੀ ਕੱਲ੍ਹ ਨੂੰ ਤੇਰੇ ਬਣਾ ਦੂੰਗੇ।
ਹੂੰ
ਮੈਂ ਕਿਹਾ ਚੱਲ ਕੱਲ੍ਹ ਨੂੰ ਬਣਾ ਦੀ।
ਹੂੰ
ਫੇਰ ਮੈਂ ਕੱਲ੍ਹ, ਹਾਂ, ਕਹਿੰਦਾ ਵੀ ਕੱਲ੍ਹ ਨੂੰ 2 ਵਜੇ ਤੇਰੇ ਪੱਕਾ। ਮੈਂ ਕਿਹਾ ਮੈਂ ਤੈਨੂੰ ਮਿਲਣਾ ਹੀ 2 ਵਜੇ ਆ।
ਹੂੰ
ਕਹਿੰਦਾ ਤੇਰੇ 2 ਵਜੇ ਮਸ਼ੀਨ ਲੱਗੀ ਹੋਊਗੀ।
ਹੂੰ
ਉਧਰ 2 ਵੱਜ ਗਏ, ਉਧਰ ਜੱਗੇ ਨੇ ਪਤਾ ਨਹੀਂ ਕਿਹੜੀ ਖੇਲ ਖੇਲੀ, ਫਿਰ ਕਹਿੰਦਾ ਮਾਸੜ ਨਾਲ ਲੇਟ ਆਉਣਾ, ਇਹਨੇ ਮੇਰੇ ਬਣਾ ਦੋ।
ਹੂੰ। ਜੱਗੇ ਨੇ ਕਿੱਥੇ ਬਣਵਾਈ ਹੈ?
ਉਹ ਗਾਹਾਂ ਵਾਲੀ ਲੈ ਕੇ ਵੀ ਘਰ ਕੋਲ ਗਿਆ, ਫਿਰ ਇੱਥੇ ਨਹੀਂ ਬਣਾਈ ਹੈਗੀ, ਉਰੇ ਨੂੰ ਮਸ਼ੀਨ ਲਾ ਕੇ ਗਈ ਹੈ। ਨਹੀਂ ਉਰੇ ਬਣਾ ਲੈਂਦਾ, ਉਹਨੂੰ ਪਤਾ ਵੀ ਜੇ ਉਰੇ ਮਾਸੜ ਆ ਗਿਆ ਉਹਨਾਂ ਸਾਂਭ ਲੈਣਾ।
ਅੱਛਾ। ਹਾਂ।
ਫਿਰ ਉੱਥੇ ਉਹਦੀਆਂ 2 ਟਰਾਲੀਆਂ ਬਣਾ ਕੇ ਆਇਆ।
ਲਓ ਬਾਈ, ਧੁੱਪ ਵੀ ਲੱਗ ਗਈ ਨਿਕਲਣ ਵਿੱਚੇ ਵਿੱਚ ਦੁਬਾਰਾ, ਪਰ ਆਹ ਬੱਦਲ ਆ ਜਿਹੜਾ ਇਹ ਦੁਬਾਰਾ ਮੁੜ ਕੇ ਆ ਸਕਦਾ ਘੁੰਮ ਕੇ।
ਦੇਖਦੇ ਆ, ਆ ਸਕਦਾ ਇੱਧਰ ਵੀ ਬਣ ਸਕਦਾ ਯਾਰ, ਬੱਦਲ ਬਣਨ ਨੂੰ ਕੋਈ ਟਾਈਮ ਲੱਗਦਾ।
ਇੱਧਰ ਨੂੰ ਸੂਰਜ ਨੇ ਦਿਖਾਤਾ।
ਕੱਲ੍ਹ ਤਾਰੇ ਨਿਕਲੇ ਜਾਂ 9 ਵਜੇ ਰਾਤ ਪਏ ਆ, 1 ਵਜੇ ਮੀਂਹ ਪੈਂਦਾ ਦਾ ਦੱਸ ਗਿਆ ਕਰੇ ਇਹਨੂੰ।
ਹੂੰ ਹੂੰ।
ਫੇਰ 4 ਵਜੇ ਮੈਂ ਸਾਨੂੰ ਕੱਖ ਪਾਉਣ ਉੱਠੇ ਜਾਂ ਤਾਰੇ ਨਿਕਲੇ ਵੇ ਤੇ
ਬਾਈ ਆ ਦੇ। ਹਾਂ ਬਾਈ, ਹੁਣ ਮੀਂਹ ਹਟ ਗਿਆ, ਬੂਟੇ ਚੋ ਰਹੇ ਆ।
ਬੂਟੇ ਦਾ ਪਾਣੀ ਉਹਨੇ ਭਰੀਆਂ ਹੁਣ ਗਿਰਨ ਲੱਗਿਆ, ਪਹਿਲਾਂ ਮੀਂਹ ਤਾਂ ਗਿਰੇ ਹੀ ਨਹੀਂ।
ਹੂੰ। ਗੰਦ ਲੱਗ ਗਿਆ ਦੇ, ਹੁਣ ਇਹਨਾਂ ਨੇ ਜੂ ਜੂ ਹਵਾ ਹੀ ਜਾਣੀ ਉੱਪਰ ਤੇ ਚੋਈ ਜਾਣਾ ਹਨਾ।
ਹਾਂ ਵੀ ਪਹਿਲਾਂ ਇਹਨਾਂ ਨੇ ਪਾਣੀ ਸਾਂਭਿਆ ਉੱਪਰ, ਹੁਣ ਇਹਨਾਂ ਦਾ ਪਾਣੀ ਚੋਈ ਜਾਣਾ।
ਹੂੰ। ਦੇ ਤਾਂ ਸੀ ਬਾਈ ਚੱਕ ਕੇ ਮਾੜਾ ਜਿਹਾ, ਹੁਣ ਤਾਂ ਜਮਾਂ ਹੀ ਹੋ ਗਿਆ ਨਾ ਨਰਮ।
ਨਹੀਂ ਹੁਣ ਤਾਂ ਬੋਦਾ ਹੋ ਗਿਆ। ਜਦ ਮੈਂ ਖੇਤ ਮੈਂ ਦਿਖਾਇਆ ਉਹਨਾਂ ਦੀ ਵੀਡੀਓ 'ਚ ਮੈਂ ਬਣਾਈ, ਜਦ ਆਏਂ ਕਰਦਾ ਤਾਂ ਐਂ ਅਕੜਾ ਕਦੇ ਕੇ ਟੁੱਟ ਜਾਂਦਾ, ਹੁਣ ਬੋਲਦਾ ਵੀ ਨਹੀਂ ਹੈਗਾ, ਲਾਣ ਸੁੰਨ ਹੋ ਗਿਆ, ਇੰਨਾ ਜਿਹਾ ਫਰਕ।
ਹੂੰ ਹੂੰ ਹੂੰ। ਦੇਖੀ ਚੱਕ ਕੇ ਦੇਖੀ ਬਾਈ, ਆ ਦੇਖ, ਪਤਾ ਲੱਗ ਜਾਣਾ ਤੈਨੂੰ।
ਉਹ ਨਹੀਂ, ਇਹ ਤਾਂ ਗਿੱਲਾ ਹੋ ਗਿਆ, ਇਹਦਾ ਪਾਣੀ ਹੁਣ ਪਾਣੀ ਆ ਤਾਂ ਮੈਂ ਉੱਥੇ ਮਸ਼ੀਨ ਪਹਿਲਾਂ ਖੜ ਲਈ ਨਾ, ਅੱਧਾ ਘੰਟਾ ਪਹਿਲਾਂ ਖੜ ਗਈ ਮਸ਼ੀਨ ਦੇ ਜੀ।
ਹੈਂ।
ਹੁਣ ਤਾਂ ਹੋਰ ਸਲਾਹ ਪੜ ਲਈ ਨਾ ਵੀ ਇੱਕਣ। ਚਲੋ ਕੋਈ ਨਹੀਂ।
ਆ ਦੇ ਬੱਦਲ ਬੋਲਦਾ। ਲੈ ਬਾਈ ਆ ਰਿਹਾ।
ਬਿਜਲੀ ਬਹੁਤ ਆ ਸਕਦੀ ਹੈ, ਹਲ ਤਾਂ ਰਾਤ ਨੂੰ ਦੱਸਿਆ ਵਾ, ਕੱਲ ਨੂੰ 20 ਤਰੀਕ ਨੂੰ ਦੱਸਿਆ ਵਾ।
ਚਲੋ ਬਾਈ ਸੁੱਖ ਰੱਖੇ
ਕੱਲ ਦਾ 20 ਤਰੀਕ ਤੇ ਨਿਕਲ ਜਾਵੇ, ਫੇਰ ਸਭ ਦੀਆਂ ਕਣਕਾਂ ਚੱਕ ਹੋ ਜਾਣੀਆਂ।
ਲੈ ਸੂਰਜ ਨਿਕਲ ਕੇ ਪੂਰਾ ਆ ਗਿਆ।
ਪੂਰਾ ਆ ਗਿਆ। ਮੈਂ ਕਹਿੰਦਾ ਮਸ਼ੀਨ ਚਲਾ ਦੇਣੀ ਹੁਣ, ਦੇਖਦੇ ਆ ਘੰਟਾ ਖੰਡ ਲੱਗ ਗਈ ਧੁੱਪਾਂ।
ਹਾਂ ਸਹੀ ਗੱਲ।
ਚੱਲ ਜਾਣੀ।
ਚਲੋ ਬਾਈ ਚੱਲ ਰਿਹਾ ਕੰਮ ਇੱਕਣਾ।
ਮੈਂ ਵੀ ਲਿਆਉਂਦਾ ਫਿਰ ਕੱਢ ਕੇ ਭਈਏ ਆ ਜਾਣਾ ਟਰਾਲੀ ਫਿਰ ਤਰਾ
ਅੱਛਾ ਧਰਾਉਣੀ ਆ, ਇੱਥੇ ਉਤਰਨੀ ਆ ਬਾਈ ਟਰਾਲੀ।
ਕਰਾਉਂਗੇ।
ਆ ਗਿਆ ਗਡਾਊਨ ਟਰਾਲੀ ਵਾਲਾ, ਜਿੱਥੇ ਤਾਂ ਡੈਡੀ ਤਾਂ ਪੱਲੀਆਂ ਲੈ ਕੇ ਆ ਗਿਆ ਤਾਂ ਮੁੜ ਗਿਆ।
ਟਰਾਲੀ ਵਾਲਾ ਕਰਾਉਣ। ਜਦ ਮੌਸਮ ਸਾਫ਼ ਤਾਂ ਨਾ, ਜਾਂ ਮੈਂ ਕਹਿੰਦਾ ਮੈਂ ਪੱਲੀਆਂ ਲਿਆਓ ਟਰਾਲੀ ਇੱਥੇ ਚੱਲ ਵੀ ਦੀ। ਮੈਂ ਜੱਗੇ ਲੈਣ ਗਿਆ ਤਾਂ ਟਰਾਲੀ ਇੱਥੇ ਘਰ ਚ, ਪਰ ਹੁਣ ਇਹਦਾ ਪਤਾ ਨਹੀਂ ਤਾਂ ਹੈਗਾ।
ਸਹੀ ਗੱਲ। ਚਲੋ ਚੱਲ ਰਿਹਾ ਜੀ ਕੰਮ।